ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ। ਬਸ ਜੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਬਾਈ ਜੀ।
ਹਾਂਜੀ ਜੀ ਹੋਰ ਪਰਿਵਾਰ ਦਾ ਸੁਣਾਓ ਤੁਸੀਂ?
ਵਧੀਆ ਠੀਕ ਠਾਕ ਜੀ।
ਚਲੋ ਕਿਰਪਾ ਚਾਹੀਦੀ ਵੀਰ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ ਪਿੰਡ ਦੀਨੇ ਵਾਲੀ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ।
ਫੋਨ ਨੰਬਰ ਵੀਰ ਜੀ ਆਪਣਾ 9501733918 ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਆ ਪਹਿਲੇ ਨੰਬਰ ਤੇ ਬੈਠ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਪਿਓਰ ਘਰ ਚੋਂ ਮਤਲਬ ਕਿ ਲਿਆਂਦੀ ਆਪਾਂ।
ਅੱਛਾ ਜੀ। ਅੱਛਾ ਜੀ।
ਤੇ ਵੈੜ ਦੀ ਸਾਂਭਣੀ ਵੀਰ ਜੀ ਥੋੜੀ ਹੋਈ ਤੇ ਨਾਲੇ ਲੱਪਾ ਵੀ ਵੈੜ ਨੇ ਲਿਆ।
ਠੀਕ ਆ ਠੀਕ ਆ ਜੀ। ਲਓ ਜੀ, ਬਿਲਕੁਲ ਤਾਜੀ ਸੂਈ ਆ, ਥਣ ਥੁਣ ਐਨ ਨੋਕ ਵਾਲਾ ਬਹੁਤ ਹੀ ਚੰਗਾ ਲੱਗਾ।
ਹਾਂਜੀ ਹਾਂਜੀ ਹਾਂਜੀ। ਕੱਲ ਵੀਰ ਜੀ ਸੂਈ ਆ।
ਅੱਛਾ ਜੀ।
ਆਹ ਬੱਚਾ ਇਹਦੇ ਮਗਰ ਬੱਚਾ ਤੇ ਕੱਲ ਸੂਈ ਜੇ।
ਠੀਕ ਆ ਜੀ। ਲਓ ਜੀ, ਆਹ ਵਾਲਾ ਆ ਗਿਆ ਜੀ ਮੇਲ ਕਾਫ ਇਹਦੇ ਪਿੱਛੇ।
ਨਾੜੂ ਨੇ ਚੜ ਚੜ ਕੇ ਲਾਹ ਤੇ ਨਾੜੂ ਇਹ ਬਿਲਕੁਲ ਨਾਰਮਲ ਨਾਰਮਲ ਜਿਹਾ ਹੈਗਾ ਇਹਦੇ ਨਾਲ।
ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਇਹਨਾਂ ਕਿੰਨਾ ਕੁ ਬੋਲਾ ਇਸ ਟਾਈਮ ਕੋ
ਬੋਲਾ ਵੀਰ ਜੀ 13 ਕਿਲੋ ਚਵਾ ਕੇ ਦਵਾਂਗੇ ਆਪਾਂ।
ਅੱਛਾ ਜੀ।
ਕੰਡੇ ਤੇ ਚਾੜ੍ਹ ਦੇ ਵੀਰ ਭਰਾ ਕੋਈ ਤੇ ਚਾਹੇ ਕੋਈ ਲੀਟਰ ਮਾਰ ਲੇ।
ਅੱਛਾ ਜੀ। ਠੀਕ ਆ ਜੀ।
13 ਕਿਲੋ ਵੀਰ ਜੀ ਚਵਾ ਕੇ ਦੇਣਾ।
ਅੱਛਾ ਜੀ, ਲਓ ਜੀ, ਦੂਜਾ ਸੂਆ ਸੂਈ ਆ ਤੇ ਚੈੱਕ ਕਰ ਸਕਦੇ ਤੁਸੀਂ, ਹੈ ਕ੍ਰਾਸ ਪਾਨ ਦੇ ਵਿੱਚ ਆ ਗਈ ਆ।
ਹਾਂਜੀ।
13 ਲੀਟਰ ਜਿਹੜਾ ਇਸ ਟਾਈਮ ਬੌਲਾ ਬਿਲਕੁਲ ਰੈਡੀ ਆ ਤੇ ਪੰਡਾਂ ਪਈਆਂ ਕਰਮ ਵਾਲੀ ਦੇ। ਤੇ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀਰ ਜੀ ਮਤਲਬ ਕਿ 18 19 ਕਿਲੋ ਕਰੀ ਜਾਊਗੀ।
ਅੱਛਾ ਜੀ।
ਹਾਂਜੀ ਹਾਂਜੀ 17 18 ਤਾਂ ਪਿਛਲੇ ਸੂਏ ਚ ਹੋਇਆ। ਬਾਕੀ ਜੇ ਕੋਈ ਵੀਰ ਭਰਾ ਕੋਈ ਚੰਗੀ ਸੇਵਾ ਕਰ ਲੂ ਤੇ ਵਾਧੂਗੀ।
ਠੀਕ ਆ ਠੀਕ ਆ। ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ ਬਿਲਕੁਲ ਬੋਲਾ ਬੰਦ ਹੈ ਚਮਚਿਆਂ ਵਾਲਾ ਬੋਲਾ ਜੀ ਹਿਸਾਬ ਨਾਲ ਜੀ।
ਠੀਕ ਆ, ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਕਾਫੀ ਆ ਗਈਆਂ ਵਾ। ਤੇ 13 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ, ਬਾਕੀ 18 19 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਬਾਕੀ ਚਲੋ ਕੋਈ ਚੰਗੀ ਸਾਂਭ ਕਰੂਗਾ ਭਰਾ ਤੇ ਚੰਗਾ ਦੁੱਧ ਭਰੀ ਜਾਊਗੀ, ਬਾਕੀ ਇਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਚੈੱਕ ਕਰਾਉਂਦੇ ਆ। ਲਓ ਜੀ, ਐਨ ਗਿੱਠ ਗਿੱਠ ਤੇ ਨਾੜਾਂ ਨੂੜਾਂ ਚੱਡੇ ਤੇ ਤੁਸੀਂ ਵੇਖ ਸਕਦੇ ਜੀ, ਕਾਫੀ ਆ ਗਈਆਂ।
ਬਾਕੀ ਵੀ ਜੀ ਠੰਡੀ ਸੀਲ ਵੇਖ ਲਓ ਚੈੱਕ ਕਰ ਲਓ ਜਿਹੜੇ ਮਰਜ਼ੀ ਪਾਸੇ ਬਹਿ ਜਾਓ।
ਠੀਕ ਆ, ਲਓ ਜੀ ਸੀਲੀਆਂ ਸੂਲੀਆਂ ਵੀ ਚੈੱਕ ਕਰ ਸਕਦੇ ਤੁਸੀਂ, ਕਾਫੀ ਆ ਗਈਆਂ ਵਾ।
ਇਹ ਨਹੀਂ ਵੀ ਵੀਰ ਜੀ ਆਪਣੀ ਵੈੜ ਕੋ ਲੱਤ ਹਿਲਾਊਗੀ ਜਾਂ ਕੋਈ ਏਦਾਂ ਓਦਾਂ ਕਰੂਗੀ ਚਾਹੇ ਬੱਚਾ ਬਹਿ ਕੇ ਚੋਂਦਾ ਰਹੇ।
ਅੱਛਾ ਜੀ। ਅੱਛਾ ਜੀ।
ਜੇ ਵੈੜ ਲੱਤ ਇੱਧਰ ਤੋਂ ਉੱਧਰ ਕਰ ਜੂਗੀ ਨਾ ਵੈੜ ਫ੍ਰੀ ਦੇਵਾਂਗੇ ਆਪਾਂ।
ਠੀਕ ਆ, ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਤੁਹਾਨੂੰ ਪਤਾ ਵੈੜ ਵੀ ਚੰਗੀ ਆ ਤੇ ਬੋਲੇ ਦੇ ਵਿੱਚ ਆ।
ਅੱਛਾ ਜੀ।
ਹਾਂਜੀ ਹਾਂਜੀ। ਤੇ ਬਾਕੀ ਹਜੇ ਵੀਰ ਜੀ ਵੈੜ ਨੇ ਲੱਪਾ ਲਿਆ ਜੇ ਤੇ ਸਵੇਰ ਦੇ ਆਣ ਕੇ ਪੱਠੇ ਵੀ ਨੀਚੇ ਖਾਦੇ ਚੰਗੀ ਤਰ੍ਹਾਂ।
ਹਾਂਜੀ ਹਾਂਜੀ। ਠੀਕ ਆ ਠੀਕ ਆ ਜੀ।
ਪਿਛਲੇ ਘਰ ਦਾ ਹੇਰ ਵਾੜੇ ਹੀ ਕਰਨੀ।
ਅੱਛਾ ਜੀ।
ਤੇ ਮੁੱਲ ਵੀ ਜੀ ਇਹਦਾ 50000 ਰੁਪਏ ਕਰ ਹੀ ਦਈਏ।
ਕਰ ਦਈਏ ਹਾਂ ਨਾਲ ਆਈ
47 ਦੇ ਦਈਏ ਵੀਰ ਜੀ।
ਲਾ ਦਈਏ ਆਫਰ ਕੋਈ ਵੱਡੀ।
ਆਫਰ ਲਾ ਦਈਏ।
ਹਾਂਜੀ।
45000 ਦੀ ਵੀਰ ਜੀ 100 ਕਿਲੋਮੀਟਰ ਦੀ ਪਹੁੰਚ ਤੇ ਸਿੱਧੀ 42000 ਦੀ ਆਪਾਂ ਦੇ ਦਾਂਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ 45000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ।
ਬਾਕੀ ਵੀਰ ਜੀ ਬੋਲਾ ਬਣੂ ਤੇ ਲੈ ਜੇ ਵੀਰ ਭਰਾ ਕੋਈ।
ਅੱਛਾ ਜੀ। ਠੀਕ ਆ।
ਚੋ ਕੇ ਖੜੇ ਬੋਲਾ ਬਣੂਗਾ ਲੈ ਜੇ ਨਾ ਬਣੂ ਤੇ ਵੀਰ ਜੀ ਕੋਈ ਗੱਲ ਨਹੀਂ ਆਪਣੇ ਘਰੇ ਵੀਰ ਜੀ ਪੁੱਜੀ ਵੈੜ।
ਅੱਛਾ ਜੀ। ਠੀਕ ਹੈ ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਬੌਲਾ ਬਿਲਕੁਲ ਅਜੇ ਬਣਦਾ ਵਾ, ਬਿਲਕੁਲ ਤਾਜੀ ਸੂਈ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ 18 19 ਲੀਟਰ ਜਿਹੜਾ ਦੁੱਧ ਭਰੂਗੀ।
ਕੱਲ ਘਰੇ ਵੀ ਸੂਈ ਆ।
ਬਾਕੀ ਆ ਤੁਸੀਂ ਚੱਡਾ ਚੈੱਕ ਕਰ ਸਕਦੇ ਜੇ।
ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਬਹੁਤ ਹੀ ਸ਼ਾਨਦਾਰ। ਬਾਈ ਦੂਜੇ ਨੰਬਰ ਤੇ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ ਤੇ ਮੂੰਹੋਂ ਛੇ ਦੰਦ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ ਪਹਿਲਾ ਸੂਆ ਸੂਈ ਹੈ।
ਠੀਕ ਆ ਲਓ ਜੀ, ਛੇ ਦੰਦ ਆ ਗਈ ਹੈ ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਇਹ ਵੀਰ ਜੀ ਪਰਸੋਂ ਸੂਈ ਜੇ।
ਠੀਕ ਆ ਲਓ ਜੀ, ਇਹ ਵੀ ਬਿਲਕੁਲ ਤਾਜੀ ਸੂਈ ਤੇ ਇਹਦੇ ਪਿੱਛੇ ਜਵਾਕ।
ਹਾਂਜੀ ਹਾਂਜੀ। ਇਹਦੇ ਮਗਰ ਵੀਰ ਜੀ ਵੱਛੀ ਜੇ।
ਠੀਕ ਆ ਜੀ, ਆਹ ਵਾਲਾ ਜਵਾਕ ਇਹਦੇ ਪਿੱਛੇ ਫੀਮੇਲ ਕਾਫ।
ਹਾਂਜੀ।
ਇੱਕੋ ਬਾਈ ਕਿੰਨਾ ਬੌਲਾ ਜੇ?
ਇਹਦੇ ਕੋਲ ਵੀਰ ਜੀ 12 ਕਿਲੋ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ ਇਹਦੇ ਕੋਲ 12 ਕਿਲੋ ਕੰਡੇ ਵਾਲਾ ਵੀਰ ਭਰਾ ਕੋ ਮਿਲ ਲੇ ਤੇ ਚਾਹ ਕੋ ਲੀਟਰ ਮਾਰ ਲੇ।
ਠੀਕ ਆ। ਠੀਕ ਆ ਲਓ ਜੀ, ਇਹਦੇ ਕੋਲ ਜਿਹੜਾ 12 ਲੀਟਰ ਬੌਲਾ ਹੀ ਬੌਲਾ ਤਿਆਰ ਆ ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਬੱਚੇ ਦਾ ਵੀਰ ਜੀ ਬਹੁਤ ਥੋੜਾ ਜ਼ਿਆਦਾ ਕਰਦੀ ਆ।
ਠੀਕ ਹੈ ਠੀਕ ਹੈ ਜੀ।
ਬਾਕੀ ਵੀਰ ਜੀ ਹਵਾਨਾ ਥੋੜਾ ਨਿੱਗਰ ਰੱਖਦੇ ਆ।
ਅੱਛਾ ਜੀ।
ਬਾਕੀ ਦੁੱਧ ਵੀਰ ਭਰਾ ਕੋ ਚੋ ਕੇ ਖੜੇ।
ਠੀਕ ਹੈ ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਲੱਗਾ।
ਹਾਂਜੀ ਹਾਂਜੀ। ਤੇ ਠੰਡੀ ਸੀਲ ਵੀਰ ਜੀ ਚੈੱਕ ਕਰਾ ਦਿਓ।
ਤੇ ਸੀਲੀਆਂ ਸੂਲੀਆਂ ਇਹਦੇ 'ਚ ਵੀ ਕਾਫੀ ਆ ਗਈਆਂ ਵਾ। ਤੇ ਆਹ ਵਾਲਾ ਜਵਾਕ ਆ ਗਿਆ ਜੇ, ਬਿਲਕੁਲ ਇਹ ਵੀ ਤਾਜ਼ਾ ਵਾ ਜੇ ਫੀਮੇਲ ਕਾਫ ਪਿੱਛੇ ਇਹਦੇ।
ਹਾਂਜੀ ਹਾਂਜੀ ਵੀਰ ਜੀ।
ਤੇ ਇਹ ਬਾਈ ਕਿੰਨਾ ਕੁ ਭਰ ਜੂਗੀ ਦੁੱਧ?
ਇਹ ਵੀਰ ਜੀ ਵੀ ਦੁੱਧ 17 18 ਕਿਲੋ 18 ਕਿਲੋ ਚਵਾਈ ਜਾਊ ਵਧੀਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਲਓ ਜੀ 17 18 ਲੀਟਰ ਜਿਹੜਾ ਦੁੱਧ ਇਹ ਵੀ ਭਰ ਜੂਗੀ।
ਬਾਕੀ ਸੂਆ ਵੀਰ ਜੀ ਪਹਿਲਾ ਪਿਓਰ ਗਰੰਟੀ ਦੇ ਨਾਲ ਤੇ ਛੇ ਦੰਦ ਮੂੰਹ ਹੋਊਗੀ।
ਅੱਛਾ ਜੀ। ਠੀਕ ਆ ਠੀਕ ਆ ਠੀਕ ਆ। ਲਓ ਜੀ 6 ਦੰਦ ਤੇ 12 ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਤਿਆਰ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀ ਵੀਰ ਜੀ 50 ਹੀ ਕਰ ਦਈਏ।
ਅੱਛਾ ਜੀ।
ਤੁਹਾਨੂੰ ਪਤਾ ਵੈੜ ਵੀ ਪਹਿਲਣ ਆ, ਨਵਾਂ ਨਰੋਇਆ ਡੰਗਰ ਆ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਇਹ 47 ਦੇ ਦਈਏ।
ਕਰ ਦਈਏ ਚੋਂ ਫਿਰ ਮਾਣ ਤਾਣ।
ਇਹ ਚੋਂ ਵੀ ਕਰ ਦਈਏ ਵੀਰ ਜੀ।
ਹਾਂਜੀ।
ਇਹ ਵੀਰ ਜੀ 45000 ਦੀ 100 ਕਿਲੋਮੀਟਰ ਪਹੁੰਚ ਇਹਦੀ ਵੀ ਕਰ ਦਾਂਗੇ ਤੇ ਸਿੱਧੀ ਜਿਹੜੀ 42000 ਦੀ ਦੇ ਦਾਂਗੇ ਜੀ।
ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਜੋੜਾ ਲੈ ਲਊਗਾ ਤੇ?
ਜੋੜੇ ਦੇ ਵਿੱਚ ਹੀ ਪਹੁੰਚ ਫ੍ਰੀ ਆ।
ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਵੀਰ ਜੀ ਆਲ ਇੰਡੀਆ ਡਿਲੀਵਰੀ ਜਿਹੜੀ ਫ੍ਰੀ ਹੈ ਬਿਲਕੁਲ।
ਠੀਕ ਹੈ ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦਾ ਜੋੜਾ ਫਿੱਟ ਆਉਂਦਾ ਵਾ ਤੇ ਜਿੱਥੇ ਮਰਜ਼ੀ ਕੋਈ ਵੀਰ ਭਰਾ ਮੰਗਾ ਲੇ, ਪਹੁੰਚ ਫ੍ਰੀ ਬਾਈ ਕਰੂਗਾ।
ਹਾਂਜੀ ਹਾਂਜੀ।
ਤੇ ਹਰ ਵਾਰੀ ਕੋਈ ਨਾ ਕੋਈ ਆਫਰ ਬਾਈ ਲਾ ਦਿੰਦਾ ਵੱਡੀ ਤੋਂ ਵੱਡੀ। ਤੇ ਵਹਿੜਾਂ ਦੋਵੇਂ ਚੰਗੀਆਂ ਬਾਈ ਦੇ ਕੋਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਭਾਈ।
ਬਾਕੀ ਵੀਰ ਜੀ ਆਪਣੇ ਕੋਲ ਜੇਰਾਂ ਦੀ ਵੀਡੀਓ ਪਈ ਆ।
ਅੱਛਾ ਜੀ।
ਹਾਂਜੀ ਹਾਂਜੀ, ਇਹਦੀ ਜੇਰ ਦੀ ਵੀਡੀਓ ਆਪਣੇ ਕੋਲ ਹੋਲ ਪਈ ਆ। ਉਹ ਪਰਲਾ ਫੋਨ ਜਿਹੜਾ ਜਿੱਥੋਂ ਬੈਠ ਲੈਂਦੀ ਉਹਨਾਂ ਕੋਲ ਫੋਨ ਹੀ ਨਿੱਕਾ।
ਠੀਕ ਹੈ ਜੀ। ਅੱਛਾ ਜੀ।
ਉਹਨਾਂ ਬੈਠ ਦੀ ਮਤਲਬ ਕਿ ਵੀਡੀਓ ਨਹੀਂ ਬਣਾਈ ਜੇਰ ਦੀ, ਪਰ ਆਪਾਂ ਉੱਥੋਂ ਚੜ੍ਹਦੀ ਦੀ ਵੀਡੀਓ ਬਣਾਈ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇਹਦੀ ਜੇਰ ਦੀ ਪਈ ਵੀਰੇ ਆਪਣੇ ਕੋਲ।
ਠੀਕ ਹੈ ਜੀ।
ਸੂੰਦੀ ਦੀ ਤੇ ਜੇਰ ਦੀ ਪਈ ਆ ਆਪਣੇ ਕੋਲ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ।